ਲੋਕ ਸਭਾ ਤੋਂ ਬਾਅਦ ਪੰਜਾਬ ਦੇ ਵਿੱਚ ਵਿਧਾਨ ਸਭਾ ਦੀਆਂ ਜ਼ਿਮਨੀ ਚੋਣਾਂ ਹੋਣੀਆਂ ਨੇ। ਖਾਸ ਤੌਰ ਦੇ ਉੱਤੇ jalandhar ਸੀਟ ਆ ਉਹ ਕਾਫੀ ਹੌਟ ਬਣੀ ਹੋਈ ਹੈ। ਅਜੇ ਤੱਕ ਕਿਸੇ ਉਮੀਦਵਾਰ ਦੇ ਨਾਮ ਦੀ ਚਰਚਾ ਨਹੀਂ ਛਿੜੀ, ਪਰ ਇੱਕ ਚਰਚਾ ਜ਼ਰੂਰ ਛਿੜ ਗਈ ਹੈ ਅਖਬਾਰਾਂ ਦੇ ਵਿੱਚ। ਉਹ ਇਹ ਹੈ ਕਿ ਉੱਥੋਂ sarabjit singh khalsa, ਜੋ ਮੌਜੂਦਾ ਮੈਂਬਰ ਪਾਰਲੀਮੈਂਟ ਨੇ ਫਰੀਦਕੋਟ ਤੋਂ, ਉਹ ਚੋਣ ਮੈਦਾਨ ਦੇ ਵਿੱਚ ਉਤਰ ਸਕਦੇ ਨੇ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਉਹਨਾਂ ਨੂੰ ਟਿਕਟ ਦੇਣ ਜਾ ਰਿਹਾ ਹੈ। ਸਾਡੇ ਨਾਲ ਜੁੜ ਗਏ ਨੇ sarabjit singh khalsa ਹੋਰੀ, ਉਹਨਾਂ ਦਾ ਪੱਖ ਜਾਣਦੇ ਆ, ਉਹਨਾਂ ਤੋਂ ਪੁੱਛਦੇ ਆ ਕਿ ਉਹਨਾਂ ਦਾ ਇਸ ਖਬਰ ਨੂੰ ਲੈ ਕੇ ਕੀ ਕਹਿਣਾ ਹੈ। ਖਾਲਸਾ ਸਾਹਿਬ, ਸਵਾਗਤ ਹੈ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਕੀ ਫਤਿਹ ਜੀ।
ਜੀ ਖਾਲਸਾ ਸਾਹਿਬ, ਅਖਬਾਰ ਦੇ ਵਿੱਚ ਅਸੀਂ ਇੱਕ ਖਬਰ ਪੜ੍ਹ ਰਹੇ ਸੀਗੇ ਜਿਹਦੇ ਮੁਤਾਬਕ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੁਹਾਨੂੰ jalandhar ਤੋਂ ਚੋਣ ਮੈਦਾਨ ਦੇ ਵਿੱਚ ਉਤਾਰਨ ਜਾ ਰਿਹਾ ਹੈ। ਕਿੰਨੀ ਕੁ ਸੱਚਾਈ ਹੈ ਉਹਦੀ?
ਮੈਂ ਕਹਿੰਦਾ ਜੀ ਬਈ ਜਾਂ ਤਾਂ ਅਖਬਾਰ ਵਾਲੇ ਨੇ ਗਲਤ ਲਾਤੀ ਹੈ,
ਹੂੰ
ਕਿਉਂਕਿ ਮੈਂ ਨਾ ਦੂਜੇ ਅਖਬਾਰ ਦੇ ਵਿੱਚ ਖਬਰ ਦੇਖੀ ਸੀ, ਉਹਦੇ ਵਿੱਚ ਪਰਟੀਕੂਲਰ ਫੋਟੋ ਲਾਤੀ, ਮਤਲਬ ਉਹਦੇ ਤੇ ਪਰਟੀਕੂਲਰ ਬੰਦੇ ਦੀ, ਜਿਹੜਾ ਸਰਬਜੀਤ ਸਿੰਘ ਹੈ, ਉਹਦੀ ਫੋਟੋ ਵੀ ਲੱਗੀ ਹੋਈ ਹੈ ਵੀ ਉਹ ਬੰਦਾ ਹੈ।
ਹੂੰ ਜੀ ਹੂੰ
ਹਾਂ,
ਬਿਲਕੁਲ, ਪਰ ਇਸ ਦੇ ਮੁਤਾਬਕ ਹੂੰ
ਜਾਂ ਫਿਰ ਇਹਨਾਂ ਨੂੰ ਕੋਈ ਹੋਰ ਕੈਂਡੀਡੇਟ ਹੀ ਨਹੀਂ ਹੈ ਇਹਨਾਂ ਕੋਲ, ਵਿਚਾਰੇ ਕੀ ਕਰਨੇ।
ਹੂੰ ਉਹੀ ਅਸੀਂ ਵੀ ਹੈਰਾਨ ਸੀਗੇ ਕਿਉਂਕਿ ਤੁਸੀਂ ਵੱਡੇ ਮਾਰਜਨ ਦੇ ਨਾਲ ਜਿੱਤ ਹਾਸਲ ਕੀਤੀ ਹੈ, ਆਪਣੀ ਆਵਾਜ਼ ਬੁਲੰਦ ਤੁਸੀਂ ਲੋਕ ਸਭਾ ਦੇ ਵਿੱਚ ਜਾ ਕੇ ਕਰਨੀ ਆ। ਸਾਨੂੰ ਵੀ ਥੋੜਾ ਅਜੀਬ ਲੱਗਿਆ ਸੀਗਾ ਕਿ ਇਹ ਕਿਸ ਤਰ੍ਹਾਂ ਹੋ ਸਕਦਾ ਹੈ।
ਨਹੀਂ ਜੀ ਨਹੀਂ, ਮੇਰਾ ਇਹਨਾਂ ਨਾਲ ਕੋਈ ਸੰਬੰਧ ਹੀ ਨਹੀਂ ਹੈ ਜੀ।
ਹੂੰ
ਮੈਂ ਤਾਂ ਇਹਨਾਂ ਨੂੰ ਦੋ ਹਜ਼ਾਰ ਨੌ ਚ ਵੀ ਮਨਾ ਹੀ ਕੀਤਾ ਸੀ ਵੀ ਮੈਂ ਇਲੈਕਸ਼ਨ ਨਹੀਂ ਲੜਨੀ ਤੁਹਾਡੇ ਵੱਲੋਂ।
ਜੀ।
ਇਹ ਪਰ ਮਗਰ ਪਏ ਰਹਿੰਦੇ ਆ ਜੀ ਆਪਣੇ ਫਾਇਦੇ ਲਈ ਜੀ, ਬਈ ਕੁਰਬਾਨੀ ਵਾਲਾ ਪਰਿਵਾਰ ਹੈ, ਨਾਲ ਲਾਓ।
ਅੱਛਾ, ਹੁਣ ਤੁਹਾਡੀ ਕੋਈ ਗੱਲਬਾਤ ਹੋਈ ਸੀ ਵੈਸੇ ਇਸ ਬਾਬਤ ਜਿਹੜੀ ਵਿਧਾਨ ਸਭਾ ਦੀ ਜ਼ਿਮਨੀ ਚੋਣ jalandhar ਵਾਲੀ ਹੈ?
ਨਹੀਂ ਜੀ ਨਹੀਂ, ਮੇਰੇ ਮੈਂ ਇਹਨਾਂ ਨਾਲ ਗੱਲ ਹੀ ਨਹੀਂ ਕਰਦਾ ਜੀ ਜਮਾਂ ਹੀ।
ਅੱਛਾ ਜੀ।
ਨਾ, ਬਿਲਕੁਲ ਮੇਰਾ ਕੋਈ ਸੰਬੰਧ ਨਹੀਂ ਜੀ ਇਹਨਾਂ ਨਾਲ, ਮਾਨ ਪਾਰਟੀ ਨਾਲ ਜਮਾਂ ਹੀ ਕੋਈ ਵੀ।
ਤੇ ਹੁਣ ਭਵਿੱਖ ਦੇ ਵਿੱਚ ਤੁਸੀਂ ਗੱਲ ਕਰੋਗੇ, ਕਿਉਂਕਿ ਜਿਹੜੀ ਅਖਬਾਰਾਂ ਦੀਆਂ ਕੋਈ ਵੀ ਖਬਰ ਹੁੰਦੀ ਆ ਉਹ ਪੂਰੀ ਦੇਸ਼ ਦੇ ਵਿੱਚ ਦੁਨੀਆ ਤੱਕ ਜਾਂਦੀ ਹੈ। ਤੁਹਾਡੇ ਬਾਰੇ ਹੁਣ ਹੋ ਗਿਆ ਤਾਂ ਹੀ ਅਸੀਂ ਤੁਹਾਡਾ ਪੱਖ ਜਾਣਿਆ। ਕੀ ਤੁਸੀਂ simranjit singh mann ਹੋਰਾਂ ਨਾਲ ਗੱਲ ਕਰੋਗੇ ਕਿ ਕਿੰਨੀ ਕੁ ਸੱਚਾਈ ਹੈ ਇਹਦੀ?
ਨਹੀਂ ਜੀ, ਲੋੜ ਹੀ ਨਹੀਂ, ਉਹ ਕਈ ਵਾਰੀ ਸੈੱਟ ਬੈਕ ਵੱਜਦਾ ਬੰਦੇ ਨੂੰ ਜੀ, ਲੋੜ ਹੀ ਨਹੀਂ।
ਜੀ ਜੀ, ਮਿਹਰਬਾਨੀ ਸਰ, ਮਿਹਰਬਾਨੀ ਤੁਹਾਡੀ ਜੀ।
ਓਕੇ ਜੀ।
ਉਹਦੇ 'ਚ ਧਰਮਿੰਦਰ ਜੀ ਇੱਕ ਗੱਲ ਇਹਨਾਂ ਨੇ ਕਹੀ ਆ, ਕੱਲ ਵੀ ਇੱਕ ਅਖਬਾਰ 'ਚ ਲੱਗੀ ਸੀ, ਉਹਦੇ ਵਿੱਚ ਜਿਹੜੀ ਉਹ ਫੋਟੋ ਲੱਗੀ ਉਹ ਫੋਟੋ ਹੋਰ ਹੈ, ਉਹ sarabjit singh khalsa ਕੋਈ ਹੋਰ ਹੈ।
ਹੂੰ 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 ਹੂੰ
ਮਤਲਬ ਜਦੋਂ ਹੁਣ sarabjit singh khalsa ਇਹ ਮਸ਼ਹੂਰ ਹੋ ਗਏ ਕਿਉਂਕਿ ਮੈਂਬਰ ਪਾਰਲੀਮੈਂਟ ਬਣ ਗਏ ਨੇ।
ਹੂੰ ਹੂੰ
ਸੋ ਇਹਨਾਂ ਨੇ ਕਿਹਾ ਵੀ ਮੇਰਾ ਤਾਲੁਕਾਤ ਕੋਈ ਨਹੀਂ, ਉਹ ਫੋਟੋ ਹੋਰ ਛਪੀ ਵੀ ਹੈ। ਅੱਜ ਮੇਰਾ ਖਿਆਲ ਹੈ ਕਿ ਜਿਹੜੇ ਅਖਬਾਰ ਨੇ ਅੱਜ ਖਬਰ ਛਾਪੀ ਹੈ, ਇਹਨਾਂ ਨੂੰ ਇਹਨਾਂ ਦਾ ਵਰਜਨ ਨਾਲ ਲਾਉਣਾ ਚਾਹੀਦਾ ਸੀ।
ਅੱਛਾ, ਇਹਨਾਂ ਨੇ ਇਹ ਵੀ ਲਿਖ ਦਿੱਤਾ, ਕਹਿੰਦੇ ਜੋ ਐਮਪੀ ਨੇ, ਕਹਿੰਦੇ ਮੌਜੂਦਾ ਐਮਪੀ ਨੇ।
ਮੈਂ ਉਸੇ ਕਰਕੇ ਕਹਿਣਾ ਨਾ, ਮਤਲਬ ਇਹਨਾਂ ਦਾ ਵਰਜਨ ਤਾਂ ਲਾਉਣਾ ਚਾਹੀਦਾ ਸੀ ਨਾ। ਜਦੋਂ ਐਮਪੀ ਕਹਿਤਾ ਤੇ ਐਮਪੀ ਨੂੰ ਤਾਂ ਪੁੱਛ ਲਓ ਵੀ ਤੁਸੀਂ ਲੜਨਾ ਚਾਹੁੰਦੇ ਹੋ। ਆਪਾਂ ਹੁਣੇ ਡਿਸਕਸ ਕਰ ਰਹੇ ਸੀ, ਜਿਹੜਾ ਬੰਦਾ ਵੱਡੇ ਮਾਰਜਨ ਦੇ ਨਾਲ ਮੈਂਬਰ ਪਾਰਲੀਮੈਂਟ ਬਣਿਆ ਹੈ, ਉਹ ਉਹਨੂੰ ਛੱਡ ਕੇ ਜਿਹਦੇ ਬਾਰੇ ਇਹ ਨਹੀਂ ਪਤਾ ਕਿ jalandhar ਚੋਣ ਜਿੱਤਣੀ ਕਿਹਨੇ ਹੈ, ਕਿਹਨੇ ਨਹੀਂ ਜਿੱਤਣੀ ਹੈ, ਉਹ ਕਿਉਂ ਜਾਏਗਾ ਉੱਥੇ?
ਹੂੰ
ਫਿਰ ਪਹਿਲੀ ਗੱਲ ਤਾਂ ਫਰੀਦਕੋਟ ਦੇ ਲੋਕਾਂ ਨਾਲ ਬਹੁਤ ਵੱਡਾ ਧੋਖਾ।
ਬਿਲਕੁਲ।
ਹਾਲਾਂਕਿ ਆਮ ਆਦਮੀ ਪਾਰਟੀ ਨੇ ਕਰਮਜੀਤ ਅਨਮੋਲ ਨੂੰ ਲਿਆਂਦਾ, ਭਾਜਪਾ ਨੇ ਹੰਸਰਾਜ ਹੰਸ ਨੂੰ ਲਿਆਂਦਾ, ਕਾਂਗਰਸ ਪਾਰਟੀ ਨੇ ਬੀਬੀ ਸਾਹੋਕੇ ਨੂੰ ਲਿਆਂਦਾ ਠੀਕ ਹੈ ਜੀ, ਅਕਾਲੀ ਦਲ ਨੇ ਵੀ ਜਸਵਿੰਦਰ ਸਿੰਘ ਹੋਰਾਂ ਨੂੰ ਲਿਆਂਦਾ।
ਹੂੰ ਹੂੰ ਜੀ,
ਸੋ ਉਹ ਸਾਰਿਆਂ ਨੂੰ ਹਰਾ ਕੇ ਵੱਡੇ ਫਰੀਦਕੋਟ ਦੇ ਲੋਕਾਂ ਨਾਲ ਤਾਂ ਦੁਖੀ ਇੱਕ ਕਿਸਮ ਦਾ ਧੋਖਾ ਹੀ ਹੁੰਦਾ ਨਾ।
ਹੂੰ
ਸੋ ਇਹਨਾਂ ਨੇ ਕਲੀਅਰ ਕਰ ਦਿੱਤਾ ਕਿ ਸਰਦਾਰ sarabjit singh khalsa ਨਹੀਂ ਹੈਗੇ ਜਿਹੜੇ ਮੈਂਬਰ ਪਾਰਲੀਮੈਂਟ ਜਿੱਤੇ ਨੇ, ਇਹ ਕੋਈ ਹੋਰ ਹੈ। ਜਿਨ੍ਹਾਂ ਨੇ ਬਿਆਨ ਦਿੱਤਾ ਹੈ ਉਹਨਾਂ ਨੂੰ ਘੱਟੋ ਘੱਟ ਇਹਨਾਂ ਦੇ ਨਾਲ ਗੱਲ ਕਰਨ ਤੋਂ ਬਾਅਦ ਇਸ ਤਰ੍ਹਾਂ ਦੀ ਖਬਰ ਲਾਉਣੀ ਚਾਹੀਦੀ ਸੀ ਔਰ ਸੰਬੰਧਿਤ ਅਦਾਰਿਆਂ ਨੂੰ ਵੀ ਉਹਨਾਂ ਦਾ ਪੱਖ ਨਾਲ ਰੱਖਣਾ ਚਾਹੀਦਾ ਸੀ ਤਾਂ ਚੰਗਾ ਹੁੰਦਾ। ਚਲੋ, ਸਰਦਾਰ sarabjit singh khalsa ਨੇ ਕਲੀਅਰ ਕਰਤਾ ਸੀ। ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਉਹਨਾਂ ਦਾ ਨਾਂ ਬਿਨਾਂ ਮਤਲਬ ਤੋਂ, ਕਹਿੰਦੇ ਮੇਰਾ ਤਾਂ ਮਾਨ ਦਲ ਨਾਲ ਕੋਈ ਤਾਲੁਕਾਤ ਹੀ ਨਹੀਂ, ਮੈਂ ਕਦੇ ਉਹਨਾਂ ਦੇ ਸੰਪਰਕ 'ਚ ਹੁਣ ਰਿਹਾ ਹੀ ਨਹੀਂ, ਮੈਂ ਤਾਂ ਉੱਨੀ 'ਚ ਵੀ ਇਹਨਾਂ ਨੂੰ ਮਨਾ ਕਰਤਾ ਸੀ ਕਿ ਮੈਨੂੰ ਤੁਸੀਂ ਨਾਲ ਨਾ ਲਿਖਿਆ ਜਾਵੇ। ਸੋ ਇਹ ਹੋਰ ਹੈ, ਕਈ ਵਾਰ ਭੁਲੇਖੇ ਪਾ ਦਿੱਤੀਆਂ ਜਾਂਦੀਆਂ ਨੇ। ਇਹਨਾਂ ਚੀਜ਼ਾਂ ਤੋਂ ਜਿੰਨਾ ਵੀ ਬਚਿਆ ਜਾਵੇ ਬਚਣ ਦੀ ਜ਼ਰੂਰਤ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।